ਧੰਨਵਾਦ ਹੈ ਸਾਰਿਆਂ ਦਾ, ਬਹੁਤ ਵਧੀਆ ਸਟਾਫ ਹੈ। ਜਿਹੜੇ ਸਿਸਟਰ ਨੇ, ਉਹ ਵੀ ਬਹੁਤ ਖਿਆਲ ਰੱਖਦੇ, ਪੇਸ਼ੈਂਟ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆ। ਤੇ ਮੈਂ ਜਦੋਂ ਮੈਨੂੰ ਪ੍ਰੋਬਲਮ ਹੋਈ, ਮੈਂ ਖੰਨੇ ਵਿੱਚ ਡਾਇਲਸਿਸ ਸ਼ੁਰੂ ਕਰਾਈ ਸੀ, ਲੇਕਿਨ ਮੈਂ ਉੱਥੇ ਦੋ ਤਿੰਨ ਹਸਪੀਟਲ ਬਦਲੇ, ਪਰ ਮੈਨੂੰ ਉੱਥੇ ਨਹੀਂ ਸੈੱਟ ਲੱਗਿਆ ਹੈਗਾ। ਫਿਰ ਮੈਨੂੰ ਕਿਸੇ ਨੇ ਡਾਕਟਰ ਬਖਸ਼ੀਸ਼ ਜੀ ਬਾਰੇ ਦੱਸਿਆ। ਜਦ ਮੈਂ ਇਹਨਾਂ ਕੋਲ ਆਇਆ ਤੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਮੈਨੂੰ ਯਾਨੀ ਕਿ ਅਟੈਂਡ ਕੀਤਾ, ਦਵਾਈਆਂ ਚਲਾਈਆਂ। ਮੈਂ ਅੱਠ ਨੌਂ ਮਹੀਨੇ ਇੱਥੇ ਡਾਇਲਸਿਸ ਚੱਲੀ। ਡਾਇਲਸਿਸ ਦੇ ਦੌਰਾਨ ਵੀ ਬਹੁਤ ਵਧੀਆ ਸਟਾਫ ਰਿਹਾ ਤੇ ਬਹੁਤ ਵਧੀਆ ਰਿਹਾ। ਉਸ ਤੋਂ ਬਾਅਦ ਲੀਨਾ ਮੈਡਮ ਮਿਲੇ, ਉਹਨਾਂ ਨੇ ਫਿਰ ਟਰਾਂਸਪਲਾਂਟ ਬਾਰੇ ਗੱਲ ਹੋਈ। ਚਰ ਚਰਨਜੀਤ ਸਰ ਮਿਲੇ, ਫਿਰ ਇਹਨਾਂ ਨੇ ਮੈਨੂੰ ਸਾਰੀ ਪ੍ਰੋ ਪ੍ਰੋਸੈਸ ਦੱਸਿਆ ਤੇ ਬਹੁਤ ਵਧੀਆ ਉਹਨਾਂ ਨੇ ਆਪਰੇਸ਼ਨ ਕਰਾਇਆ। ਮੈਂ ਅੱਠ ਨੌਂ ਦਿਨ ਹੋਏ ਆ ਉਰੇ।
ਦਸ ਸਾਲਾਂ ਤੋਂ ਟਰਾਂਸਪਲਾਂਟ ਹੋ ਰਿਹਾ ਸੀ, ਪਰ ਕੁਝ ਕਾਰਨ ਕਾਰਨਵਸ਼ ਪਿਛਲੇ ਚਾਰ ਛੇ ਮਹੀਨਿਆਂ ਤੋਂ ਨਹੀਂ ਹੋ ਪਾ ਰਿਹਾ ਸੀ। ਸੋ ਹੁਣ ਅਸੀਂ ਹੁਣ ਦੁਬਾਰਾ ਸ਼ੁਰੂ ਕੀਤਾ ਨਵੇਂ ਸਿਰੇ ਤੋਂ।
One week to ten days ਲਈ ਐਡਮਿਟ ਹੁੰਦਾ ਹੈ। ਉਹਦੇ ਵਿੱਚ ਜੇ ਸਭ ਕੁਝ ਠੀਕ ਰਹਿੰਦਾ ਤਾਂ ਤਕਰੀਬਨ ਹਫਤੇ ਜਾਂ ਦਸ ਦਿਨ ਦੇ ਵਿੱਚ ਉਹ ਡਿਸਚਾਰਜ ਹੋ ਜਾਂਦਾ ਹੈ ਤੇ ਕਿਡਨੀ ਟਰਾਂਸਪਲਾਂਟ ਹੀ ਸਭ ਤੋਂ ਬੈਸਟ ਆਪਸ਼ਨ ਹੈ।
ਤਾਂ ਉੱਥੇ ਜਿੰਨੇ ਵੀ ਡਾਕਟਰਾਂ ਨੇ ਇਹਨਾਂ ਨੂੰ ਚੈੱਕਅਪ ਕੀਤਾ, ਉਹਨਾਂ ਨੇ ਕਿਹਾ ਇਹਨਾਂ ਦਾ ਕ੍ਰੀਏਟਿਨਿਨ ਲੈਵਲ ਵੱਧ ਗਿਆ ਤੇ ਕਿਡਨੀ ਫੇਲ ਹੋ ਗਈ ਹੈ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਪੂਰਾ ਇਵੈਲੂਏਟ ਕਰਕੇ ਹੁਣ ਟ੍ਰਾਂਸਪਲਾਂਟ ਕੀਤਾ ਹੈ ਤੇ ਪੇਸ਼ੈਂਟ ਪੋਸਟ ਆਪਰੇਟਿਵਲੀ ਬਿਲਕੁਲ ਠੀਕ ਰਹੇ ਨੇ ਤੇ ਹੁਣ ਅਸੀਂ ਇਹਨਾਂ ਨੂੰ ਡਿਸਚਾਰਜ ਕਰ ਰਹੇ ਹਾਂ ਜੀ।
ਇਹ ਤਾਂ ਆਪਰੇਸ਼ਨ ਦੇ ਉੱਤੇ ਡਿਪੈਂਡ ਕਰਦਾ, ਬਾਕੀ ਮਰੀਜ਼ ਕਿੰਨਾ ਹੈਗਾ, ਕਿਉਂਕਿ ਇਹਨਾਂ ਦੇ ਜਿਹੜੇ ਮਰੀਜ਼ ਹੁੰਦੇ ਕਾਫੀ ਸਿੱਕ ਹੁੰਦੇ, ਸ਼ੂਗਰ, ਬਲੱਡ ਪ੍ਰੈਸ਼ਰ ਦਾ ਸਾਰੀ ਪ੍ਰੋਬਲਮ ਹੁੰਦੀ ਹੈ, ਗੁਰਦੇ ਚੱਲ ਨਹੀਂ ਰਹੇ ਹੁੰਦੇ।
ਭਾਰਤ ਦੇ ਵਿੱਚ ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਵੀ ਕਿਹਾ ਜਾਂਦਾ ਹੈ, ਕਿਉਂਕਿ ਡਾਕਟਰਾਂ ਵੱਲੋਂ ਜਿੱਥੇ ਮਰੀਜ਼ਾਂ ਦਾ ਸਹੀ ਇਲਾਜ ਕਰਕੇ ਉਹਨਾਂ ਦੀਆਂ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ, ਉੱਥੇ ਹੀ ਕਈ ਵਾਰ ਕ੍ਰਿਟੀਕਲ ਬਿਮਾਰ ਮਰੀਜ਼ਾਂ ਲਈ ਨੂੰ ਸਹੀ ਇਲਾਜ ਅਤੇ ਸਹੀ ਆਪਰੇਸ਼ਨ ਕਰਕੇ ਉਹਨਾਂ ਨੂੰ ਜ਼ਿੰਦਗੀ ਦਾ ਦੂਜਾ ਜੀਵਨ ਦਿੱਤਾ ਜਾਂਦਾ। ਤਾਂ S P S hospital Ludhiana ਦੇ ਵਿੱਚ ਵੀ ਕਿਡਨੀ ਫੇਲ ਹੋਣ ਦੇ ਚਲਦੇ ਬਾਰ-ਬਾਰ ਡਾਇਲਸਿਸ ਕਰਵਾ ਰਹੇ ਮਰੀਜ਼ ਦਾ ਕਿਡਨੀ ਟ੍ਰਾਂਸਪਲਾਂਟ ਦਾ ਸਫਲ ਆਪਰੇਸ਼ਨ ਕਰਕੇ ਉਸ ਨੂੰ ਜ਼ਿੰਦਗੀ ਦਾ ਨਵਾਂ ਰੂਪ ਦਿੱਤਾ ਗਿਆ। ਇਸ ਮੌ- ਮਰੀਜ਼ ਵੱਲੋਂ ਵੀ ਡਾਕਟਰਾਂ ਦਾ ਧੰਨਵਾਦ ਕਰਦੇ ਕਿਹਾ ਗਿਆ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਸਹੀ ਗਾਈਡ ਕਰਕੇ ਸਹੀ ਸਮੇਂ ਤੇ ਉਹਨਾਂ ਦਾ ਕਿਡਨੀ ਟ੍ਰਾਂਸਪਲਾਂਟ ਦਾ ਸਫਲ ਆਪਰੇਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਉਹ ਆਪਣੇ ਆਪ ਨੂੰ ਠੀਕ ਮਹਿਸੂਸ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਉਹ ਡਾਕਟਰਾਂ ਦਾ ਧੰਨਵਾਦ ਕਰਦੇ ਨੇ। ਇਸ ਮੌਕੇ ਡਾਕਟਰਾਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਇਸ ਮਰੀਜ਼ ਨੂੰ ਕਿਸ ਤਰ੍ਹਾਂ ਪ੍ਰੋਬਲਮ ਆ ਰਹੀ ਸੀ ਤੇ ਕਿਡਨੀ ਟ੍ਰਾਂਸਪਲਾਂਟ ਕਰਕੇ ਕਿਸ ਤਰ੍ਹਾਂ ਇਸ ਮਰੀਜ਼ ਦਾ ਸਹੀ ਇਲਾਜ ਕੀਤਾ ਗਿਆ ਵਾ। ਇਸ ਦੇ ਨਾਲ ਹੀ ਡਾਕਟਰਾਂ ਨੇ ਦੱਸਿਆ ਕਿ ਸ਼ੂਗਰ ਦੇ ਚਲਦੇ ਕਿਡਨੀ ਫੇਲ ਹੋਣ ਦੇ ਕਾਰਨ ਬਾਰ-ਬਾਰ ਡਾਇਲਿਸਿਸ ਕਰਵਾਉਣ ਦੀ ਜੋ ਜ਼ਰੂਰਤ ਪੈਂਦੀ ਹੈ, ਉਸ ਨੂੰ ਬਚਣ ਵਾਸਤੇ ਕਿਸ ਤਰ੍ਹਾਂ ਕਿਡਨੀ ਟ੍ਰਾਂਸਪਲਾਂਟ ਕਰਕੇ ਮਰੀਜ਼ਾਂ ਦੀ ਨਵੀਂ ਜ਼ਿੰਦਗੀ ਦਿੱਤੀ ਜਾ ਸਕਦੀ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ, S P S hospital ਵੱਲੋਂ ਨਿਤ ਨਵੇਂ ਉਪਰਾਲੇ ਬਹੁਤ ਹੀ ਵੱਡੇ ਕੀਰਤੀਮਾਨ ਸਥਾਪਿਤ ਕੀਤੇ ਜਾ ਰਹੇ ਨੇ। ਹੁਣੇ ਹੀ ਕੁਝ ਦਿਨ ਪਹਿਲਾਂ ਇੱਕ ਬਹੁਤ ਪੇਸ਼ੈਂਟ ਸਿੱਕ ਆਇਆ ਸੀ, ਜਿਨ੍ਹਾਂ ਦਾ ਕਿਡਨੀ ਟ੍ਰਾਂਸਪਲਾਂਟ ਕੀਤਾ ਤੇ ਸਾਡੀ ਡਾਕਟਰਾਂ ਦੀ ਟੀਮ ਹੈ, ਇਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਕਿਸ ਤਰ੍ਹਾਂ ਦਾ ਰਿਹਾ ਇਹਨਾਂ ਦਾ ਸਿਸਟਮ। ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ?
ਹਾਂਜੀ ਹਾਂਜੀ ਮੈਂ ਡਾਕਟਰ ਬਖਸ਼ੀਸ਼ ਹੈਗਾ, ਅ, ਮੈਂ ਡਿਪਾਰਟਮੈਂਟ ਆਫ ਨੈਫਰੋਲੋਜੀ 'ਚ ਡਿਪਟੀ ਡਾਇਰੈਕਟਰ ਹੈਗਾ।
ਨਾਲ ਸਾਡੇ ਡਾਕਟਰ ਅਮਨਦੀਪ ਹੈਗੇ ਹੈ, ਇਹ ਨਾਲ ਦੂਜੇ ਸਾਡੇ ਸੀਨੀਅਰ ਕੰਸਲਟੈਂਟ ਹੈਗੇ ਨੇ ਡਿਪਾਰਟਮੈਂਟ ਆਫ ਨੈਫਰੋਲੋਜੀ 'ਚ, ਅਤੇ ਡਾਕਟਰ ਚਰਨਜੀਤ ਸਾਡੇ ਟਰਾਂਸਪਲਾਂਟ ਸਰਜਨ ਹੈਗੇ ਨੇ। ਡਾਕਟਰ ਨਵੀਨ ਮੇਰਾ ਸਾਡੇ ਐਨਸਥੀਸੀਆ ਵਾਲਾ ਪਾਰਟ ਜਿਹੜਾ ਬੇਹੋਸ਼ੀ ਦਾ ਕੰਮ ਹੈ, ਉਹ ਦੇਖਦੇ ਆ। ਸੋ ਸਾਰੀ ਟੀਮ ਬਹੁਤ ਅੱਛੀ ਟੀਮ ਹੈਗੀ ਹੈ। ਸੋ ਇੱਕ ਕਿਡਨੀ ਦਾ ਤੁਹਾਨੂੰ ਪਤਾ ਹੀ ਹੈ, ਜਿਸ ਹਿਸਾਬ ਨਾਲ ਸ਼ੂਗਰ ਦੇ ਕਰਕੇ ਔਰ ਬਲੱਡ ਪ੍ਰੈਸ਼ਰ ਕਰਕੇ ਮਰੀਜ਼ ਵਧੀ ਜਾ ਰਹੇ ਨੇ, ਸੋ ਟਰਾਂਸਪਲਾਂਟ ਹੀ ਪੱਕਾ ਇਲਾਜ ਹੈਗਾ। ਸੋ ਅਸੀਂ ਇਹ ਟਰਾਂਸਪਲਾਂਟ ਪ੍ਰੋਗਰਾਮ ਨੂੰ ਦੁਬਾਰਾ S P S hospital ਵਿੱਚ ਦੁਬਾਰਾ ਸ਼ੁਰੂ ਕੀਤਾ। ਪਿਛਲੇ ਦਸ ਸਾਲਾਂ ਤੋਂ ਟਰਾਂਸਪਲਾਂਟ ਹੋ ਰਿਹਾ ਸੀ, ਪਰ ਕੁਝ ਕਾਰਨ ਕਾਰਨਵਸ਼ ਪਿਛਲੇ ਚਾਰ ਛੇ ਮਹੀਨਿਆਂ ਤੋਂ ਨਹੀਂ ਹੋ ਪਾ ਰਿਹਾ ਸੀ। ਸੋ ਉਹਨੂੰ ਅਸੀਂ ਹੁਣ ਦੁਬਾਰਾ ਸ਼ੁਰੂ ਕੀਤਾ ਨਵੇਂ ਸਿਰੇ ਤੋਂ। ਸੋ ਅੱਜ ਅਸੀਂ ਪਹਿਲਾ ਕੇਸ ਉਸ ਸਿਰੇ 'ਚ ਕੀਤਾ। ਹੋਰ ਵੀ ਮਰੀਜ਼ਾਂ ਦੇ ਨਾਲ ਨਾਲ ਅਸੀਂ ਟਰਾਂਸਪਲਾਂਟ ਕਰਦੇ ਰਵਾਂਗੇ। ਸੋ ਬਹੁਤ ਅੱਛਾ ਰਿਜ਼ਲਟ ਰਿਹਾ ਜੀ। ਹਾਂਜੀ।
ਹਾਂਜੀ ਡਾਕਟਰ ਸਾਹਿਬ, ਕਿਵੇਂ ਕਿੰਨਾ ਕੁ ਟਾਈਮ ਲੱਗਦਾ ਜੀ ਟ੍ਰਾਂਸਪਲਾਂਟ ਨੂੰ, ਕਿਵੇਂ ਕਿਸ ਤਰ੍ਹਾਂ ਕੀ ਪ੍ਰੋਸੀਜਰ ਹੁੰਦਾ ਹੈ?
ਨਾਰਮਲੀ ਕਿਡਨੀ ਟ੍ਰਾਂਸਪਲਾਂਟ the patient about one week to ten days ਲਈ ਐਡਮਿਟ ਹੁੰਦਾ ਹੈ। ਉਹਦੇ ਵਿੱਚ ਜੇ ਸਭ ਕੁਝ ਠੀਕ ਰਹਿੰਦਾ ਤਾਂ ਤਕਰੀਬਨ ਹਫ਼ਤੇ ਜਾਂ ਦਸ ਦਿਨ ਦੇ ਵਿੱਚ ਉਹ ਡਿਸਚਾਰਜ ਹੋ ਜਾਂਦਾ ਹੈ ਅਤੇ ਕਿਡਨੀ ਟ੍ਰਾਂਸਪਲਾਂਟ ਹੀ ਸਭ ਤੋਂ ਬੈਸਟ ਆਪਸ਼ਨ ਹੈ ਕਿਡਨੀ ਫੇਲੀਅਰ ਦੇ ਪੇਸ਼ੈਂਟਸ ਦੇ ਲਈ।
ਹਾਂਜੀ ਡਾਕਟਰ ਸਾਹਿਬ, ਅ, ਅ, ਕਿਸ ਤਰ੍ਹਾਂ ਇਹਨਾਂ ਨੂੰ ਕੀ ਦਿੱਕਤ ਆਉਂਦੀ ਸੀ, ਕਿਵੇਂ ਕਿਡਨੀ ਫਿਰ ਕਿਸ ਤਰ੍ਹਾਂ ਕੀ ਇਹਦੇ ਬਾਰੇ ਦੱਸਿਆ ਜਾਵੇ।
ਪੇਸ਼ੈਂਟ ਨੂੰ ਜੀ ਮੇਨ ਪ੍ਰੋਬਲਮ ਇਹ ਹੋਈ ਸੀ ਕਿ ਇਹਨਾਂ ਨੂੰ ਸਾਹ ਫੁੱਲਦਾ ਸੀ, ਇਹਨਾਂ ਨੂੰ ਯੂਰਿਨ ਘੱਟ ਆਉਂਦਾ ਸੀ, ਇਹਨਾਂ ਦੀ ਟੰਗਾਂ 'ਚ ਸਵੈਲਿੰਗ ਹੋ ਗਈ ਸੀ, ਇਹਨਾਂ ਨੂੰ ਵੋਮਿਟਿੰਗ ਹੋਈ ਸੀ। ਜਦੋਂ ਇਹ ਗਏ, ਇਹਨਾਂ ਨੇ ਚੈੱਕਅਪ ਕਰਾਇਆ ਤਾਂ ਉੱਥੇ ਜਿੰਨੇ ਵੀ ਡਾਕਟਰਾਂ ਨੇ ਇਹਨਾਂ ਨੂੰ ਚੈੱਕਅਪ ਕੀਤਾ, ਉਹਨਾਂ ਨੇ ਕਿਹਾ ਇਹਨਾਂ ਦਾ ਕ੍ਰੀਏਟਿਨਿਨ ਲੈਵਲ ਵੱਧ ਗਿਆ ਅਤੇ ਕਿਡਨੀ ਫੇਲ ਹੋ ਗਈ ਹੈ। ਉਸ ਤੋਂ ਬਾਅਦ ਇਹਨਾਂ ਨੂੰ ਡਾਇਲਿਸਿਸ ਸ਼ੁਰੂ ਕਰਾਈ ਗਈ ਡਾਇਲਿਸਿਸ ਸ਼ੁਰੂ ਕਰਾਈ ਗਈ ਉਸ ਤੋਂ ਬਾਅਦ ਇਹਨਾਂ ਦੀ ਡਾਇਲਿਸਿਸ ਰੈਗੂਲਰ ਚੱਲਦੀ ਸੀ। ਪੇਸ਼ੈਂਟ ਕਾਫੀ ਕੰਪਲਾਇੰਟ ਸੀ, ਇਹਨਾਂ ਦੇ ਕੋਲ ਡੋਨਰ ਸੀ। ਇਹਨਾਂ ਨੂੰ ਅਸੀਂ ਆਪਸ਼ਨ ਬਾਰੇ ਦੱਸਿਆ ਕਿ ਕਿਡਨੀ ਟਰਾਂਸਪਲਾਂਟ ਇੱਕ ਬਹੁਤ ਵਧੀਆ ਆਪਸ਼ਨ ਹੈ। ਇਹਨਾਂ ਦੇ ਕੋਲ ਡੋਨਰ ਸੀ, ਮੋਟੀਵੇਟਿਡ ਪੇਸ਼ੈਂਟ ਸੀ ਅਤੇ ਅਗਰੀ ਕਰ ਗਏ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਪੂਰਾ ਇਵੈਲੂਏਟ ਕਰਕੇ ਹੁਣ ਟਰਾਂਸਪਲਾਂਟ ਕੀਤਾ ਹੈ ਅਤੇ ਪੇਸ਼ੈਂਟ ਪੋਸਟ ਆਪਰੇਟਿਵਲੀ ਬਿਲਕੁਲ ਠੀਕ ਰਹੇ ਨੇ ਅਤੇ ਹੁਣ ਅਸੀਂ ਇਹਨਾਂ ਨੂੰ ਡਿਸਚਾਰਜ ਕਰ ਰਹੇ ਹਾਂ ਜੀ।
ਡਾਕਟਰ ਸਾਹਿਬ, ਕਿੰਨੇ ਦਿਨ ਇਹਨਾਂ ਨੂੰ ਤੁਸੀਂ ਰੱਖਿਆ, ਕਿੰਨੇ ਅ, ਦਿਨ 'ਚ?
ਜਿਹੜੇ ਡੋਨਰ ਹੁੰਦੇ ਆ ਜੀ, ਉਹਨਾਂ ਦਾ ਅਪਰੋਕਸੀਮੇਟਲੀ ਆਪਾਂ ਚਾਰ ਤੋਂ ਪੰਜ ਦਿਨ ਰੱਖਦੇ ਆ ਅਤੇ ਜਿਹੜੇ ਰੈਸੀਪੀਐਂਟ ਨੇ, ਜਿਨ੍ਹਾਂ ਨੂੰ ਆਪਾਂ ਕਿਡਨੀ ਦਿੱਤੀ ਹੈ, ਉਹਨਾਂ ਨੂੰ ਆਪਾਂ approximately seven to ten days discharge ਕਰ ਦਿੰਦੇ ਆ, ਜੇ ਸਾਰਾ ਕੁਝ ਠੀਕ ਰਹੇ।
ਹਾਂਜੀ ਡਾਕਟਰ ਸਾਹਿਬ, ਤੁਸੀਂ ਬੇਹੋਸ਼ੀ ਦਾ ਤੁਹਾਡਾ ਮੇਨ ਕਾਰਨ ਰਹਿੰਦਾ ਵਾ ਇੱਥੇ ਨਾ ਪੇਸ਼ੈਂਟ ਨੂੰ ਕੋਈ ਤਕਲੀਫ ਨਾ ਆਵੇ, ਕਿੰਨਾ ਕੁ ਚਿਰ ਇਹਨਾਂ ਨੂੰ ਬੇਹੋਸ਼ ਰਹਿਣਾ ਪੈਂਦਾ?
ਇਹ ਤਾਂ ਆਪਰੇਸ਼ਨ ਦੇ ਉੱਤੇ ਡਿਪੈਂਡ ਕਰਦਾ, ਬਾਕੀ ਮਰੀਜ਼ ਕਿੰਨਾ ਹੈਗਾ, ਕਿਉਂਕਿ ਇਹਨਾਂ ਦੇ ਜਿਹੜੇ ਮਰੀਜ਼ ਹੁੰਦੇ ਕਾਫੀ ਸਿੱਕ ਹੁੰਦੇ, ਸ਼ੂਗਰ, ਬਲੱਡ ਪ੍ਰੈਸ਼ਰ ਦਾ ਸਾਰੀ ਪ੍ਰੋਬਲਮ ਹੁੰਦੀ ਹੈ, ਗੁਰਦੇ ਚੱਲ ਨਹੀਂ ਰਹੇ ਹੁੰਦੇ। ਅਤੇ ਬੇਹੋਸ਼ੀ 'ਚ ਜਿਹੜਾ ਇਹਨਾਂ ਦਾ ਜਿਹੜਾ ਡੋਨਰ ਹੈ ਉਹਨੂੰ ਦੋ ਤੋਂ ਤਿੰਨ ਘੰਟੇ ਲੱਗਦੇ ਆ, ਬਾਕੀ ਜਿਹੜਾ ਰੈਸੀਪੀਐਂਟ ਹੈ ਉਹਨੂੰ ਤਿੰਨ ਤੋਂ ਚਾਰ ਘੰਟੇ ਲੱਗਦੇ ਆ। ਬਾਕੀ ਬੇਹੋਸ਼ੀ ਦੇ ਦੌਰਾਨ, ਬੇਹੋਸ਼ੀ ਤੋਂ ਬਾਅਦ ਸਾਡਾ ਹੋਸਪਿਟਲ ਪੂਰਾ ਇਕਵਿਪਡ ਹੈ ਹਰ ਚੀਜ਼ ਵਾਸਤੇ, ਬੇਹੋਸ਼ੀ ਵਾਸਤੇ। ਬਹੁਤ ਅੱਛਾ ਰਿਹਾ, ਪੇਸ਼ੈਂਟ ਬਹੁਤ ਵਧੀਆ ਰਿਹਾ, ਕੋਈ ਤਕਲੀਫ ਨਹੀਂ ਹੋਈ, ਕੋਈ ਦਰਦ ਨਹੀਂ ਹੋਈ, ਬਹੁਤ ਹੀ ਕੰਫਰਟੇਬਲ ਰਿਹਾ।
ਅਸੀਂ ਪੇਸ਼ੈਂਟ ਨਾਲ ਵੀ ਗੱਲ ਕਰਨੀ ਚਾਹਾਂਗੇ, ਅ, ਉਹ ਤੁਹਾਨੂੰ ਦੱਸਣਗੇ ਕਿਵੇਂ ਉਹਨਾਂ ਦਾ ਇਸ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਸਾਡੇ ਸਟਾਫ ਬਾਰੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਖੰਨੇ ਦਾ ਰਹਿਣ ਵਾਲਾ ਜੀ।
ਅਤੇ ਮੈਂ ਜਦੋਂ ਮੈਨੂੰ ਪ੍ਰੋਬਲਮ ਹੋਈ, ਮੈਂ ਖੰਨੇ ਵਿੱਚ ਡਾਇਲਸਿਸ ਸ਼ੁਰੂ ਕਰਾਈ ਸੀ, ਲੇਕਿਨ ਮੈਂ ਉੱਥੇ ਦੋ ਤਿੰਨ ਹੋਸਪਿਟਲ ਬਦਲੇ, ਪਰ ਮੈਨੂੰ ਉੱਥੇ ਨਹੀਂ ਸੈੱਟ ਲੱਗਿਆ ਹੈਗਾ। ਫਿਰ ਮੈਨੂੰ ਕਿਸੇ ਨੇ ਡਾਕਟਰ ਬਖਸ਼ੀਸ਼ ਜੀ ਬਾਰੇ ਦੱਸਿਆ। ਜਦ ਮੈਂ ਇਹਨਾਂ ਕੋਲ ਆਇਆ ਤਾਂ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਮੈਨੂੰ ਯਾਨੀ ਕਿ ਅਟੈਂਡ ਕੀਤਾ, ਦਵਾਈਆਂ ਚਲਾਈਆਂ। ਮੈਂ ਅੱਠ ਨੌ ਮਹੀਨੇ ਇੱਥੇ ਡਾਇਲਸਿਸ ਚੱਲੀ। ਡਾਇਲਸਿਸ ਦੇ ਦੌਰਾਨ ਵੀ ਬਹੁਤ ਵਧੀਆ ਸਟਾਫ ਰਿਹਾ ਅਤੇ ਬਹੁਤ ਵਧੀਆ ਰਿਹਾ। ਉਸ ਤੋਂ ਬਾਅਦ ਲੀਨਾ ਮੈਡਮ ਮਿਲੇ, ਉਹਨਾਂ ਨੇ ਫਿਰ ਟਰਾਂਸਪਲਾਂਟ ਬਾਰੇ ਗੱਲ ਹੋਈ। ਚਰ ਚਰਨਜੀਤ ਸਰ ਮਿਲੇ, ਫਿਰ ਇਹਨਾਂ ਨੇ ਮੈਨੂੰ ਸਾਰੀ ਪ੍ਰੋ ਪ੍ਰੋਸੈਸ ਦੱਸਿਆ ਅਤੇ ਬਹੁਤ ਵਧੀਆ ਇਹਨਾਂ ਨੇ ਆਪਰੇਸ਼ਨ ਕਰਾਇਆ। ਮੈਂ ਅੱਠ ਨੌ ਦਿਨ ਹੋਏ ਆ ਉਰੇ ਅਤੇ ਮੈਨੂੰ ਐਂ ਲੱਗਦਾ ਬਿਲਕੁਲ। ਧੰਨਵਾਦ ਹੈ ਜੀ ਸਾਰਿਆਂ ਦਾ। ਬਹੁਤ ਵਧੀਆ ਸਟਾਫ ਹੈ, ਜਿਹੜੇ ਸਿਸਟਰ ਨੇ ਉਹ ਵੀ ਬਹੁਤ ਖਿਆਲ ਰੱਖਦੇ, ਪੇਸ਼ੈਂਟ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆ।